ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਅਸੀਂ ਫਿਰ ਤੋਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ ਘੈਂਟ ਤੇ ਫਨੀ ਹੋਣ ਵਾਲੀ ਹੈ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਬਿਊਟੀ ਦੇਖ ਕੇ ਮਾੜੇ ਬੰਦੇ ਦਾ ਕਿੱਥੇ ਦਿਲ ਪੈਂਦਾ ਗੁੱਟ ਫੜਨ ਦਾ। ਨਰੇਗਾ ਦਾ ਕਾਰਡ ਬਣ ਗਿਆ ਲੱਗਦਾ। ਤੇਰਾ ਗੁੱਟ ਫੜਨ ਨਾਲੋਂ ਬੰਦਾ ਫਨੀਅਰ ਸੱਪ ਫੜ ਲਵੇ। ਫਿਲਟਰਾਂ ਦੀਆਂ ਵੀ ਚੀਕਾਂ ਪਵਾਈਆਂ ਪਈਆਂ। ਕਾਲੋ ਦੇ ਦੰਦ ਆਉਣ ਵਾਲੇ ਭਵਿੱਖ ਵਿੱਚ ਟਾਰਚ ਦਾ ਕੰਮ ਕਰਨਗੇ। ਕਾਲਾ ਗੁੱਲਾ ਰੱਖੀਦਾ ਫਸਾ ਕੇ ਪਤਲੋ। ਬਾਕੀ ਭੈਣ ਭਰਾ ਤਾਂ ਠੀਕ ਆ, ਰੱਬ ਨੇ ਸਾਰਾ ਕਾਲਾ ਪਾਲਿਸ਼ ਇਹਦੇ ਤੇ ਠੋਕਤਾ। ਜੈ ਕਾਲੀ ਕਲਕੱਤੇ ਵਾਲੀ।
ਉਹ ਦੰਦਾ ਭੁਰ ਗਿਆ ਚਾਬੀ ਦਾ, ਬੜਾ ਹੀ ਪਿਆਰਾ
ਭਾਬੀ ਦੇ ਮੱਥੇ ਤੇ ਇੱਕ ਬੱਲਬ ਲਾਓ।
ਰਿਸ਼ਤਾ ਬਈ ਦਿਓਰ ਤੇ ਭਾਬੀ ਦਾ।
ਭਾਬੀ ਤਾਂ ਦੇਖ ਹੀ ਨਹੀਂ ਰਹੀ, ਲਾਲ ਸੂਟ ਹੀ ਦਿਖਿਆ ਮੈਨੂੰ।
ਰਿਸ਼ਤਾ ਬਈ ਦਿਓਰ ਤੇ ਭਾਬੀ ਦਾ।
ਜੈ ਹੋ ਚਿੱਟੇ ਦੰਦਾਂ ਵਾਲੀ ਮਾਤਾ ਦੀ।
ਸੀ ਜਵਾਈ ਲੱਭਦੀ ਮੈਂ ਕਿੱਥੋਂ ਲੱਭਦੀ ਉਹ ਲੱਭਾ ਮੈਥੋਂ ਲਾ।
ਵੀਰ, ਮੇਰੇ ਕੋਲੋਂ ਲੈ ਲਈ ਪੰਜਾਹ ਰੁਪਏ, ਇਹਦੀ ਸ਼ੇਪ ਕਰਾ ਜਾ ਕੇ।
ਹੋ ਗਿਆ ਤਾਪ ਦਾ ਸ਼ਕੀਨ ਸੋਹਣੀਏ ਨੀ ਤੇਰੇ ਤੇ ਫਿਦਾ ਹੋ ਗਿਆ ਓਏ ਤਾਪ ਨਾਚ ਜੱਟ।
ਤੋਪ ਦਾ ਡਰਾਈਵਰ ਸੀ, ਮੇਥੋਂ ਟੈਂਪੂ ਚਲਾ ਹੋ ਗਿਆ। ਅੱਜ ਤਲਵਾਰਾਂ ਆਪਣੇ ਆਪ ਵਿੱਚ ਵੱਜ ਕੇ ਟੁੱਟਣਗੀਆਂ।
ਜੇ ਮਸ਼ੂਕ ਰੱਬ ਨੇ ਸੋਹਣੀ ਦਿੱਤੀ ਆ ਤਾਂ ਜੱਟ ਨੂੰ ਰਾਖੀ ਵੀ ਕਰਨੀ ਆਉਂਦੀ ਆ।
ਰਾਖੀ ਕਰਨ ਲਈ ਚਿੱਤਣਾ ਤੇ ਮਾਸ ਵੀ ਹੋਣਾ ਚਾਹੀਦਾ।
ਜੇ ਮਸ਼ੂਕ ਰੱਬ ਨੇ ਸੋਹਣੀ ਦਿੱਤੀ ਆ ਤਾਂ ਜੱਟ ਨੂੰ ਰਾਖੀ ਵੀ ਕਰਨੀ ਆਉਂਦੀ ਆ।
ਭਰਾਵਾ, ਤੇਰੀ ਘਰ ਵਾਲੀ ਆ, ਮਸੂਕ ਕਿਸੇ ਹੋਰ ਦੀ ਹੋਣੀ ਆ।
ਜੇ ਮਸ਼ੂਕ ਰੱਬ ਨੇ ਸੋਹਣੀ ਦਿੱਤੀ ਆ ਤੇ ਜੱਟ ਨੂੰ ਰਾਖੀ ਵੀ ਕਰਨੀ ਆਉਂਦੀ ਆ।
ਮਸੂਕ ਆ ਕਿ ਕਿੰਨੂਆਂ ਦਾ ਬਾਗ? ਚਾਹ ਘੱਟ ਪੀਆ ਕਰ, ਰੰਗ ਕਾਲਾ ਹੋਈ ਜਾਂਦਾ ਤੇਰਾ। ਭਰਾ, ਇਹਨੂੰ ਵਾਲ ਪੱਟੀ ਮਰਵਾ ਲਾ, ਇਹਦਾ ਪਤਾ ਨਹੀਂ ਕਦੋਂ ਗੁੰਮ ਹੋ ਜਾਣਾ। ਰਾਤ ਨੂੰ ਮੋਬਾਈਲ ਦੀ ਬੈਟਰੀ ਲਗਾ ਕੇ ਗਲੀ ਲੱਭਦਾ ਹੋਵੇਂਗਾ।
कबूल मैं तुझे कबूल, इस बात का गवाह खुदा।
ਕੰਨਾਂ ਦੀ ਬਵਾਸੀਰ ਹੋਣ ਦਾ ਇੱਕੋ ਇੱਕ ਕਾਰਨ।
खुदा गवाह, खुदा गवाह।
ਖੁਦਾ ਤਾਂ ਮੱਥੇ ਤੇ ਹੱਥ ਧਰ ਕੇ ਬੈਠਾ ਹੋਣਾ ਤੇਰੀ ਆਵਾਜ਼ ਸੁਣ ਕੇ।
खुदा गवाह, खुदा गवाह, तेरे मेरे।
ਬਸ ਕਰ ਕੁੜੀਏ, ਨਹੀਂ ਤਾਂ ਖੁਦਾ ਨੇ ਖੁਦ ਥੱਲੇ ਆ ਕੇ ਚਪੇੜਾਂ ਮਾਰ ਕੇ ਜਾਣੀਆਂ। ਮੰਨਿਆ ਖੁਦਾ ਗਵਾਹ, ਪਰ ਐਵੇਂ ਨਾ ਗਾ।
ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਟੈਨਸ਼ਨ ਮਿੱਤਰਾਂ ਨੂੰ ਹੈ।
ਜਦੋਂ ਤੱਕ ਪੈਂਤੀ ਲੱਖ ਨਹੀਂ ਮੁੱਕਦੇ, ਟੈਨਸ਼ਨ ਕਾਦੀ ਆ?
ਨਾਲੇ ਪਰਚੇ, ਬਸ ਚੁੱਪ ਕਰਕੇ ਹੀ ਤੇਰੀ ਟੈਨਸ਼ਨ।
ਉਹਨੂੰ ਤੇ ਵਿਚਾਰੇ ਨੂੰ ਪਾਤੀ ਨਾ ਸਾਰੀ ਉਮਰ ਲਈ ਟੈਨਸ਼ਨ ਪੈਂਤੀ ਲੱਖ।
ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਜੱਟ ਝੋਟਾ ਪੈਗ ਮੋਟਾ, ਜੇ ਦੱਸ ਦੇ ਲਾਉਣਾ ਤਾਂ ਕਹਿ।
ਪੈਂਤੀ ਲੱਖ ਜੇਬ 'ਚ ਹੋਵੇ, ਟੈਨਸ਼ਨ ਸਵਾਦ ਹੀ ਲੈਣੀ ਐ। ਦੇਸੀ ਗਧੀਆਂ ਕਿਰਾਏ ਤੇ ਲੈਣ ਲਈ ਸੰਪਰਕ ਕਰੋ।
ਆਪੇ ਮਿਲੂਗੀ ਮਿਲੂਗੀ ਮੋੜ ਤੇ।
ਜਨਾਨੀਆਂ ਵਿਆਹ 'ਚ ਤੇ ਭੇਡਾਂ ਕਪਾਹ 'ਚ ਕਮਲੀਆਂ ਹੀ ਹੋ ਜਾਂਦੀਆਂ। ਲਓ ਵੀ ਤੁਹਾਡੇ ਸਾਹਮਣੇ ਹਾਜ਼ਰ ਨੇ ਮਿੱਠਾ ਜੈਲਦਾਰ, ਜੈਲਦਾਰਾਂ ਦਾ ਲੇਡਾ, ਬੱਬੂ ਮਾਨ ਦਾ ਪੱਦ। ਇਹਨਾਂ ਦੇ ਗਵਾਂਢੀ ਵੀ ਕਹਿੰਦੇ ਹੋਣਗੇ ਸਾਡਾ ਘਰ ਡੱਬੂ ਮਾਨ ਦੇ ਘਰ ਦੇ ਨਾਲ ਆ।
ਕਰ ਦੂੰਗੀ ਬੰਦ ਸਭ ਸੀਟੀਆਂ, ਮੈਂ ਅੱਜ ਚੈਲੰਜ ਕਰਦੀ।
ਤੀਲੀ ਤੋਂ ਬਣਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ। ਘਰਦਿਆਂ ਨੇ ਜੰਮਿਆ ਸੀ ਮੁੰਡਾ, ਉਹ ਲੌਂਡਾ ਬਣ ਗਿਆ ਨੀ। ਸਾਲਿਆ ਪਹਿਲਾਂ ਕੱਛਾਂ ਦੇ ਵਾਲ ਕੱਟ ਲਾ। ਸੜਕਾਂ ਤੇ ਝਾੜੂ ਲਾਉਣ ਵਾਲੀ ਨਵੀਂ ਮਸ਼ੀਨ ਆ ਗਈ। ਟੱਟੀ ਵਾਲੇ ਚੱਤੜ ਮੰਮੀ ਤੋਂ ਧਵਾਉਣ ਵਾਲੀ ਗੈਂਗ।
ਸੂਟ ਬਲੋ ਰੋਜ਼ ਹੀ ਮਿਲਦੇ ਰੋਜ਼ ਜੱਟਾਂ ਜੱਟ ਨੇ ਬੜਾ ਚ ਬੜੇ ਰੋਂਦੇ ਨੇ।
ਬੜਾ ਸਾਲਿਆ ਖੱਟਾ ਪਾਈ ਫਿਰਦਾ, ਕੀ ਗੱਲ ਕੋਟ ਨੂੰ ਕੜੀ ਨਾਲ ਧੋਤਾ ਵਾ? ਬਾਈ ਥੋੜਾ ਧਿਆਨ ਨਾਲ ਰਿਹਾ ਕਰ, ਅਕਸਰ ਜ਼ਿਆਦਾ ਮਸ਼ਹੂਰ ਲੋਕਾਂ ਨੂੰ ਸਰਕਾਰਾਂ ਮਰਵਾ ਦਿੰਦੀਆਂ ਨੇ।